ਆਨਲਾਈਨ ਦੇ ਵਿੱਚ ਵੀ ਬੱਚਾ ਕੁਐਸਚਨ ਪੁੱਟਦਾ ਕਰਦਾ ਪਰ ਉਸ ਟਾਈਮ ਕਈ ਵਾਰ ਬੱਚੇ ਦੀਸ ਡਿਸਟਰਬੈਂਸ ਜਿਹੜੀ ਹੁੰਦੀ ਸੀ ਜਾਂ ਬੱਚੇ ਪ੍ਰੋਪਰ ਵੇ ਨਾਲ ਨਹੀਂ ਕਲੀਅਰਿਫਾਈ ਹੋ ਪਾਉਂਦੇ ਸੀ ਇਟ ਇਸ ਸਟ੍ਰਿਕਟ ਹੈਗਾ ਤਾਂ ਤੁਹਾਡੇ ਫਾਇਦੇ ਵਾਸਤੇ ਕਿਉਂਕਿ ਸਾਨੂੰ ਸਟ੍ਰਿਕਨੈਸ ਕਰਨੀ ਪੈਣੀ ਹੈ ਜੇ ਬੱਚਿਆਂ ਦਾ ਅਸੀਂ ਖਿਆਲ ਰੱਖਣਾ ਹੈ ਤਾਂ ਇਹ ਚੀਜ਼ਾਂ ਦੋਨੋਂ ਪਾਸੇ ਹੈ ਪੇਰੈਂਟਸ ਦੀ ਵੀ ਜ਼ਿੰਮੇਵਾਰੀ ਹੈ ਤੇ ਟੀਚਰਸ ਦੀ ਵੀ ਜ਼ਿੰਮੇਵਾਰੀ ਹੈ ਤੂਬੇ ਵਿੱਚ ਸਕੂਲ ਮੁੜ ਖੋਲਣ ਦੇ ਫੈਸਲੇ ਤੋਂ ਬਾਅਦ ਸਿੱਖਿਆ ਵਿਭਾਗ ਨੇ ਕੋਵਿਡ-19 ਦੇ ਮੱਦੇਨਜ਼ਰ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਦਿਸ਼ਾ-ਨਿਰਦੇਸ਼ਾਂ ਦੀ ਇਨਬਿਨ ਪਾਲਣਾ ਕੀਤੀ ਜਾ ਰਹੀ ਹੈ ਤੇ ਬੀਤੇ ਦਿਨੀ ਇਹ ਫੈਸਲਾ ਪੰਜਾਬ ਦੇ ਸਿੱਖਿਆ ਮੰਤਰੀ ਵਿਜੇ ਇੰਦਰ ਸਿੰਘਲਾ ਦੇ ਵੱਲੋਂ ਲਿਆ ਗਿਆ ਸੀ ਜਿਸ ਵਿੱਚ ਪੰਜਾਬ ਦੇ ਸਰਕਾਰੀ ਅਰਧ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਖੋਲਣ ਦਾ ਫੈਸਲਾ ਲਿਆ ਗਿਆ ਜਿਸ ਦਾ ਸਮਾਂ ਸਵੇਰੇ 10 ਵਜੇ ਤੋਂ ਦੁਪਹਿਰ 3 ਵਜੇ ਤੱਕ ਨਿਰਧਾਰਤ ਕੀਤਾ ਗਿਆ ਹੈ ਤੇ ਜਿਸ ਵਿੱਚ 5ਵੀਂ ਕਲਾਸ ਤੋਂ ਲੈ ਕੇ 12ਵੀਂ ਕਲਾਸ ਦੇ ਵਿਦਿਆਰਥੀ ਸਿੱਖਿਆ ਹਾਸਲ ਕਰ ਸਕਣਗੇ ਜਿਸ ਦੇ ਤਹਿਤ ਜੇਕਰ ਨਾਬਾ ਦੀ ਗੱਲ ਕੀਤੀ ਜਾਏ ਤਾਂ ਨਾਬਾ ਵਿੱਚ ਪਾਈ ਕਾਹਣ ਸਿੰਘ ਸੀਨੀਅਰ ਸਕੈਂਡਰੀ ਸਮਾਰਟ ਸਕੂਲ ਲੜਕੀਆਂ ਵਿੱਚ ਸਕੂਲ ਦੀ ਕੁੱਲ ਸੰਖਿਆ 1700 ਦੇ ਕਰੀਬ ਹੈ ਪਰ ਇਸ ਸਕੂਲ ਦੇ ਵਿੱਚ ਵਿਦਿਆਰਥਣਾਂ ਦੀ ਗਿਣਤੀ ਜ਼ਿਆਦਾ ਵੇਖਣ ਨੂੰ ਨਹੀਂ ਮਿਲੀ ਇਸ ਮੌਕੇ ਵਿਦਿਆਰਥਣਾਂ ਅਤੇ ਉਹਨਾਂ ਦੇ ਮਾਪਿਆਂ ਨੇ ਕਿਹਾ ਕਿ ਜੋ ਪੰਜਾਬ ਸਰਕਾਰ ਦੇ ਵੱਲੋਂ ਅੱਜ ਸਕੂਲ ਖੋਲੇ ਗਏ ਨੇ ਇਹ ਛਲਾਗਾ ਜੋ ਕਦਮ ਹੈ ਦਾ ਨਾਮ ਝੁਸ਼ਮਾ ਹੈ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਅੱਜ ਸਕੂਲ ਆ ਕੇ ਵੀ ਸਾਡੇ ਸਕੂਲ ਖੁੱਲ ਗਏ ਤੇ ਹੁਣ ਟੀਚਰ ਵੀ ਬਹੁਤ ਵਧੀਆ ਸਾਨੂੰ ਆਨਲਾਈਨ ਪੜ੍ਹਾਉਂਦੇ ਸੀਗੇ ਤੇ ਹੁਣ ਅਸੀਂ ਸੋਚ ਰਹੇ ਹਾਂ ਕਿ ਸਾਨੂੰ ਬਹੁਤ ਵਧੀਆ ਹੁਣ ਪੜ੍ਹਾਈ ਮਿਲੇਗੀ ਅਸੀਂ ਟੀਚਰ ਲਵੇ ਵੀ ਹਾਂ ਤੇ ਅਸੀਂ ਡਿਫਰੈਂਸ ਬਣਾ ਕੇ ਬੈਨੇ ਆ ਕਲਾਸ ਵਿੱਚ ਬਹੁਤ ਵਧੀਆ ਲੱਗ ਰਿਹਾ ਸਾਨੂੰ ਕਿ ਅਸੀਂ ਸਾਡੇ ਸਕੂਲ ਖੁੱਲ ਗਏ ਤੇ ਸਾਡੇ ਫਰੈਂਡ ਸਾਡੇ ਲਵੇ ਨੇਗੇ ਸਾਡੇ ਟੀਚਰ ਸਾਡੇ ਲਵੇ ਨੇ ਤੇ ਸਾਡੇ ਟੀਚਰ ਵੀ ਸਾਡਾ ਬਹੁਤ ਧਿਆਨ ਰੱਖਦੇ ਨੇਗੇ ਸਮਝਾਉਂਦੇ ਨੇ ਮੈਂ ਕਹਿ ਰਹੀ ਹਾਂ ਔਨਲਾਈਨ ਕਈ-ਕਈ ਘੰਟੇ ਤੁਸੀਂ ਜਦੋਂ ਦੇਖਦੇ ਸੀ ਮੋਬਾਈਲ ਦੇ ਅੱਖਾਂ ਤੇ ਯੋਸਾ ਪੈ ਜਾਂਦੀ ਤੁਹਾਨੂੰ ਔਨਲਾਈਨ ਤੇ ਵੀ ਡਿਫਰੈਂਸ ਮਨ ਲੱਗਣੀ ਕਿ ਔਨਲਾਈਨ ਸਰ ਔਨਲਾਈਨ ਐਵੇਂ ਹੁੰਦਾ ਸੀਗਾ ਵੀ ਜਿਵੇਂ ਅਸੀਂ ਟੀਚਰ ਲਵੇ ਬੈਠੇ ਆ ਟੀਚਰ ਤੋਂ ਉੱਠ ਕੇ ਪੁੱਛ ਸਕਦੇ ਆਗੇ ਕਿ ਮੈਮ ਇਹ ਕਿਵੇਂ ਹੋ ਸਕਦਾ ਇਹ ਕਿਵੇਂ ਹੋ ਸਕਦਾ ਤੇ ਆਨਲਾਈਨ ਵਿੱਚ ਐਵੇਂ ਸੀਗਾ ਵੀ ਆਪਾਂ ਜੂਮ ਮੀਟਿੰਗ ਤੇ ਅਸੀਂ ਕਲਾਸ ਲਾਉਂਦੇ ਸੀਗੇ ਤੇ ਜੂਮ ਮੀਟਿੰਗ ਵਿੱਚ ਅਸੀਂ ਟੀਚਰਾਂ ਤੋਂ ਪੁੱਛਦੇ ਸੀਗੇ ਵੀ ਮੈਮ ਇਹ ਕਿਵੇਂ ਹੋ ਸਕਦਾਗਾ ਤੇ ਟੀਚਰ ਦੱਸਦੇ ਸੀਗੇ ਆਨਲਾਈਨ ਵੀ ਬਹੁਤ ਵਧੀਆ ਸਟਾਈਲਰੀ ਸੀਗੀ ਬਟ ਹੁਣ ਸਾਨੂੰ ਸਕੂਲ ਵਿੱਚ ਜਾ ਕੇ ਬਹੁਤ ਵਧੀਆ ਲੱਗ ਰਿਹਾਗਾ ਸਾਨੂੰ ਬਹੁਤ ਵਧੀਆ ਲੱਗ ਰਿਹਾ ਸਾਡੀ ਆਨਲਾਈਨ ਸਟੱਡੀ ਵੀ ਬਹੁਤ ਵਧੀਆ ਹੁੰਦੀ ਸੀ ਕਿ ਜੀ ਬਹੁਤ ਵਧੀਆ ਸਮਝਾਉਂਦੇ ਸੀ ਜਿਹੜੀ ਸਾਡੀ ਆਫਲਾਈਨ ਸਟੱਡੀ ਵੀ ਸੀ ਟੀਚਰ ਮਤਲਬ ਸਾਨੂੰ ਪ੍ਰੈਕਟੀਕਲ ਵੀ ਕਰਾਉਂਦੇ ਸੀਗੇ ਸਾਨੂੰ ਹਰ ਇੱਕ ਚੀਜ਼ ਦਾ ਪ੍ਰੈਕਟੀਕਲ ਕਰਵਾਉਂਦੇ ਸੀਗੇ ਬਹੁਤ ਵਧੀਆ ਸਮਝਾਉਂਦੇ ਸੀਗੇ ਹੁਣ ਸਾਡੇ ਫਾਈਨਲ ਪੇਪਰ ਨੇੜੇ ਆ ਰਹੇ ਨੇ ਤੇ ਹੁਣ ਇਸ ਕਰਕੇ ਅਸੀਂ ਸਕੂਲ ਜਾ ਰਹੇ ਸਾਨੂੰ ਬਹੁਤ ਵਧੀਆ ਲੱਗੇਗਾ ਫਰੈਂਡਸ ਨਾਲ ਪੜਾਂਗੇ ਬਹੁਤ ਵਧੀਆ ਲੱਗੇਗਾ ਸਾਨੂੰ ਕੱਲ ਮਸਕਲ ਤਾਂ ਲੱਗਦਾ ਸੀ ਆਨਲਾਈਨ ਇਹ ਮੁਸ਼ਕਿਲ ਵੀ ਨਹੀਂ ਲੱਗਦਾ ਸੀਗਾ ਟੀਚਰ ਬਹੁਤ ਵਧੀਆ ਪੜ੍ਹਾਉਂਦੇ ਸੀ। ਨਹੀਂ ਕਈ ਵਾਰੀ ਲੱਗਦੀ ਨਹੀਂ ਬੱਚਿਆਂ ਨੂੰ ਜਦੋਂ ਕਿਸੇ ਪੁੱਛਣਾਗਾ ਤਾਂ ਕਾਫੀ ਜੁਗਤ ਕਰਦੇ ਦਿੰਦੇ ਸੀ। ਐਥੇ ਆ ਕੇ ਤਾਂ ਬਹੁਤ ਅਜੀਬ ਲੱਗਿਆ। ਉਹ ਤਾਂ ਸਕੂਲ ਵਿੱਚ ਜਦੋਂ ਆਇਓਂ ਕੀ ਕੁਛ ਕਰਾਇਆ ਜਾਂਦਾ। ਸਾਡੀ ਚੈਕਿੰਗ ਕੀਤੀ ਗਈ ਸਾਡਾ ਟੈਂਪਰੇਚਰ ਚੈੱਕ ਕੀਤਾ ਗਿਆ ਸਾਡਾ ਅਸੀਂ ਮਾਸਕ ਲਾ ਕੇ ਸਾਨੂੰ ਸੈਨੀਟਾਈਜ਼ ਕਰਵਾਇਆ। ਸਾਡਾ ਆਪੀ ਲੱਗਿਆ ਸਿਚੁਏਸ਼ਨ ਤੋਂ ਬਹੁਤ ਯਾਹੀ ਹੀ ਕਰਦੇ ਆ। ਗਾਈਡਲਾਈਨਸ ਇਹ ਹੈ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਜਿਸ ਤਰ੍ਹਾਂ ਦੀ ਸਕੂਲ ਤਾਂ ਸਾਡਾ ਆਲਰੇਡੀ 3.5 ਮਹੀਨਿਆਂ ਤੋਂ ਚੱਲ ਰਹੀ ਹੈ 9 ਤੋਂ 12 ਤੇ ਅੱਜ ਤੇ ਸਾਡੇ ਕੋਲ 6 ਤੋਂ 8 ਵਾਲੇ ਬੱਚੇ ਆਏ ਨੇ ਗਾਈਡਲਾਈਨਸ ਇਹ ਹੀ ਹੈ ਕਿ ਬੱਚਿਆਂ ਨੂੰ ਅਸੀਂ ਕੱਲ ਹੀ ਗਾਈਡਲਾਈਨਸ ਦਿੱਤੀ ਅਸੀਂ ਬੱਚਿਆਂ ਨੂੰ ਕਿ ਤੁਸੀਂ ਇਹ ਮਾਸਕ ਵੇਅਰ ਕਰੇ ਬਿਨਾ ਨਹੀਂ ਆਣਾ ਸੈਨੀਟਾਈਜ਼ ਹੈ ਜਿਹੜੀ ਆਪਣੀ ਨਾਲ ਲੈ ਕੇ ਆਉਣਾ ਠੀਕ ਹੈ ਜੀ ਫੁੱਲ ਸਕੂਲ ਐਂਟਰੀ ਜਦੋਂ ਉਹਨਾਂ ਬੱਚਿਆਂ ਦੀ ਹੋਈ ਹੈ ਉਦੋਂ ਵੀ ਇਹਨਾਂ ਨੂੰ ਸੈਨੀਟਾਈਜ਼ ਕੀਤਾ ਗਿਆ ਕਲਾਸ ਦੇ ਵਿੱਚ ਜਾਂਦੇ ਵੀ ਸੈਨੀਟਾਈਜ਼ ਕਰਾਂਗੇ ਤੇ ਇਹਨਾਂ ਦਾ ਸਰ ਜਿਹੜਾ ਹੈ ਟੈਂਪਰੇਚਰ ਵੀ ਚੈੱਕ ਕੀਤਾ ਜਾ ਰਿਹਾ ਹੈ ਸੋਸ਼ਲ ਡਿਸਟੈਂਸਿੰਗ ਦਾ ਧਿਆਨ ਹੈ ਜਿਹੜਾ ਪ੍ਰੋਪਰ ਵੇ ਨਾਲ ਰੱਖਦੇ ਹਾਂ। ਵਾਸਤੇ ਕਿਸ ਤਰ੍ਹਾਂ ਦੇ ਅਧਿਕਾਰ ਦੇ ਦਿੱਤੇ ਵੀ ਨੇ ਸਰਕਾਰ ਨੇ ਸਿਰ ਕਲਾਸ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ ਫੁਲੀ ਸੈਨੇਟਾਈਜ਼ ਕੀਤਾ ਗਿਆ ਸੋਸ਼ਲ ਡਿਸਟੈਂਸਿੰਗ ਰੱਖਦੇ ਹੋਏ ਜਿਵੇਂ ਇੱਕ ਡੈਕ ਸਾਈਡ ਤੇ ਉਹਦੇ ਤੇ ਇੱਕ ਹੀ ਬੈਠੇਗਾ ਜੇ ਕਿਸੇ ਤਰ੍ਹਾਂ ਕੋਈ ਬੱਚਾ ਅੱਜ ਘਟਣ ਲੱਗਿਆ ਤਾਂ ਅਸੀਂ ਇੱਕ ਇੱਕ ਡੈਕਸ ਦੀ ਵੀ ਖਾਲੀ ਉਠਾਵਾਂਗੇ ਨਹੀਂ ਅਸੀਂ ਇੱਕ ਡੈਕਸ ਤੇ ਇੱਕ ਹੀ ਬਿਠਾਗੇ ਕਿਉਂਕਿ ਡੈਕਸ ਸਾਡੇ ਰੂਮਸ ਨੇ ਜਿਹੜੇ ਬਹੁਤ ਵੱਡੇ ਐ ਤੇ ਪ੍ਰੋਪਰ ਜਿਹੜੀ ਹੈ ਡਿਸਟੈਂਸਿੰਗ ਬਣ ਗਈ ਹੈ। ਜਾ ਰਹੀ ਨੇ ਟ੍ਰਾਂਸਪੋਰਟ ਦੇ ਲਈ ਕਿਹੜੇ ਸਟੈਂਸ ਨੇ ਆ ਗਏ ਨੇ ਕਿ ਕਿ ਉਹ ਜਿਹੜੇ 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 ਸੋਸੇ 60 ਟੇਬਲੋਂ ਤਾਂ ਇਨਸਪੈਕਸ਼ਨਸ ਪ੍ਰੋਪਰ ਦਿੱਤੀਆਂ ਜਾ ਰਹੀਆਂ ਨੇ ਜਿਹੜੇ ਆ ਰਹੇ ਨੇ ਲੈ ਕੇ ਵਾਹਨ ਉਹਨਾਂ ਨੂੰ ਇਨਸਪੈਕਸ਼ਨਸ ਨੇ ਦੇਖੋ ਕਾਫੀ ਹੱਦ ਤੱਕ ਤਾਂ ਪ੍ਰੋਪਰ ਬੱਚੇ ਧਿਆਨ ਦੇ ਰਹੇ ਨੇ ਐਸੀ ਗੱਲ ਨਹੀਂ ਹੈ ਟੋਟਲ ਸਟਰੈਂਥ ਸਾਡੇ ਕੋਲ 1700 ਤੋਂ ਸਮਥਿੰਗ ਹੈ ਉੱਪਰ ਵੀ ਹੈ ਠੀਕ ਹੈ ਜੀ ਪਲੱਸ 1 2 ਦੇ ਬੱਚੇ ਸਾਡੇ ਕੋਲ ਜ਼ਿਆਦਾ ਨਹੀਂ ਪਰ ਸਾਡੇ ਕੋਲ ਉਹਦੇ ਨਾਲ ਇਨਫਰਾਸਟ੍ਰਕਚਰ ਰੂਮਸ ਬਹੁਤ ਜ਼ਿਆਦਾ ਨਹੀਂ ਸਾਡੇ ਕੋਲ ਇਸੇ ਕਰਕੇ ਕਿਹਾ ਜੇ ਤੁਸੀਂ ਟਾਈਮ ਟੂ ਟਾਈਮ ਉਹ ਚੇਂਜ ਵੀ ਕਰ ਸਕਦੇ ਹੋ ਕਿ ਸ਼ਾਮ ਦਾ ਸ਼ਿਫਟਿੰਗ ਚ ਵੀ ਹੋ ਸਕਦਾ ਹੈ ਕਾਲ ਸਾਹਿਬ ਜੀ ਜਿਆਦਾ ਮਤਲਬ ਸਰ ਹਾਂਜੀ ਹਾਂ ਜੇ ਇਸ ਤਰ੍ਹਾਂ ਫਿਰ ਸਾਡੇ ਸਕੂਲ ਦੇ ਵਿੱਚ ਸਰ ਐਸੀ ਗੱਲ ਨਹੀਂ ਹੈ ਕਿ ਜੇ ਇਸ ਤਰ੍ਹਾਂ ਸਾਰੀ ਸੀ ਸਕੂਲ ਪ੍ਰੈਜ਼ੈਂਟ ਹੋਣ ਲੱਗਾ ਤਾਂ ਫਿਰ ਇਹ ਹੋ ਸਕਦਾ ਹੈ ਕਿ ਸਾਡਾ ਸਕੂਲ ਡਬਲ ਸ਼ਿਫਟ ਵੀ ਚੱਲੇ ਤੁਸੀਂ ਵੀ ਮੈਂ ਮੰਨਦੇ ਹਾਂ ਕਿ ਆਨਲਾਈਨ ਸਟੱਡੀ ਦੇ ਵਿੱਚ ਵੀ ਸਟੱਡੀ ਦੇ ਵਿੱਚ ਫਰਕ ਸਤ ਹੈ ਦੇਖੋ ਹੈ ਤਾਂ ਹੈ ਜੇ 빙ੇ ਮੈਂ ਟੀਚਰ ਦੀ ਜਗ੍ਹਾ 빙ੇ ਮੈਂ ਪੇਰੈਂਟਸ ਵੀ ਸੋਚਾਂ ਤੇ ਦੇਖੋ ਫਰਕ ਤਾਂ ਹੈ ਐਸੀ ਗੱਲ ਨਹੀਂ ਬੱਚੇ ਸਮਝਦਾ ਰਹੇ ਨੇ ਆਨਲਾਈਨ ਵੀ ਆਫਲਾਈਨ ਵੀ ਪਰ ਜੋ ਸੀ ਸਾਹਮਣੇ ਰਹਿ ਕੇ ਇੰਟਰੈਕਟ ਹੋ ਕੇ ਬੱਚਾ ਐਡ ਦਾ ਸਪੋਰਟ ਕੁਐਸਚਨ ਪੁੱਟ ਕਰ ਸਕਦਾ ਤੇ ਆਨਲਾਈਨ ਦੇ ਵਿੱਚ ਵੀ ਬੱਚਾ ਕੁਐਸਚਨ ਪੁੱਟਦਾ ਕਰਦਾ ਪਰ ਉਸ ਟਾਈਮ ਕਈ ਵਾਰ ਬੱਚੇ ਦੀਸ ਡਿਸਟਰਬੈਂਸ ਜਿਹੜੀ ਹੁੰਦੀ ਸੀ ਜਾਂ ਬੱਚੇ ਪ੍ਰੋਪਰ ਵੇ ਨਾਲ ਨਹੀਂ ਕਲੀਅਰਿਫਾਈ ਹੋ ਪਾਉਂਦੇ ਸੀ ਉਹ ਇੱਥੇ ਆ ਕੇ ਬੱਚੇ ਪ੍ਰੋਪਰ ਵੇ ਨਾਲ ਸਾਡੇ ਕੋਲ ਹੋਂ ਕਿਸੇ ਵੀ ਟਾਈਮ ਹੁਣ ਤਾਂ ਦੇਖੋ ਟਾਈਮ ਵੀ ਤੁਹਾਡੇ ਕੋਲ 10:30 ਹੋ ਗਿਆ ਐਵਰੀ ਟਾਈਮ ਬੱਚਾ ਸਾਡੇ ਕੋਲ ਅਸੀਂ ਹਾਜ਼ਰ ਹਾਂ ਬੱਚਿਆਂ ਲਈ ਪ੍ਰੋਪਰ ਵੇ ਨਾਲ ਸਾਡੇ ਕੋਲ ਹੁੰਦੇ ਨੇ ਜਿਹੜੀ ਪਹਿਲੀ ਜਿਹੜੀ ਬੀਸ਼ੇਪ ਆ ਰਹੀ ਹੈ ਉਹ ਮਾਸਟਰ ਦੇ ਟਾਈਮ ਤੇ ਕਰੋਨਾ ਪੋਜ਼ਿਟਿਵ ਆਈਏਗੇ ਤੇ ਸਾਡਾ ਵੀ ਸਭ ਦਾ ਹੁਣ ਕਰੋਨਾ ਟੈਸਟ ਜਿਹੜਾ ਉਹ ਹੋ ਰਿਹਾ ਹੈਗਾ ਤੇ ਪ੍ਰਭਾਵ ਤਾਂ ਸਿਰ ਹੈਗਾ ਬਟ ਜੇ ਆਪਾਂ ਜੋ ਵੀ ਗਵਰਨਮੈਂਟ ਨੇ ਨੋਰਮਸ ਦਿੱਤੇ ਨੇ ਜੇ ਆਪਾਂ ਉਹਨਾਂ ਨੂੰ ਫੋਲੋ ਕਰੀਏ ਹਰ ਰੂਟੀਨ ਦੇ ਵਿੱਚ ਆਪਣੇ ਬੱਚਿਆਂ ਨੂੰ ਵੀ ਆਪਾਂ ਸਮਝਾਈਏ ਤਾਂ ਆਪਾਂ ਨੂੰ ਕੋਈ ਵੀ ਪ੍ਰੋਬਲਮ ਹੈ ਜਿਹੜੀ ਉਹ ਨਹੀਂ ਆ ਸਕਦੀ ਹੈਗੀ ਠੀਕ ਹੈ ਨਾ ਬੇਸਿਕ ਚੀਜ਼ਾਂ ਜੀ ਆਪਾਂ ਬੱਚਿਆਂ ਨੂੰ ਸਮਝਾ ਦਈਏ ਪੇਰੈਂਟਸ ਵੀ ਬੱਚਿਆਂ ਨੂੰ ਸਮਝਾ ਕੇ ਸਕੂਲ ਚ ਭੇਜਣ ਕਿ ਜੇ ਟੀਚਰ ਸਟ੍ਰਿਕਟ ਹੈਗਾ ਤਾਂ ਤੁਹਾਡੇ ਫਾਇਦੇ ਵਾਸਤੇ ਹੀ ਕਿਉਂਕਿ ਸਾਨੂੰ ਸਟ੍ਰਿਕਨੈਸ ਕਰਨੀ ਪੈਣੀ ਹੈ ਜੇ ਬੱਚਿਆਂ ਦਾ ਸਿੱਖਿਆ ਦਾ ਖਿਆਲ ਰੱਖਣਾ ਹੈ ਤਾਂ ਇਹ ਚੀਜ਼ਾਂ ਦੋਨੋਂ ਪਾਸੇ ਹੈ ਪੇਰੈਂਟਸ ਦੀ ਵੀ ਜ਼ਿੰਮੇਵਾਰੀ ਹੈ ਤੇ ਟੀਚਰਸ ਦੀ ਵੀ ਜ਼ਿੰਮੇਵਾਰੀ ਹੈ ਹੁਣ ਗੱਲ ਵੀ ਕਿਸ ਤਰ੍ਹਾਂ ਦੀ ਹਾਂਜੀ ਸਰ ਉਹਨੋਂ ਬੈਟਰ ਨੇ ਪਹਿਲਾਂ ਨਾਲੋਂ ਕਾਫੀ ਠੀਕ ਨੇ ਸਾਡੇ ਨਾਲ ਫੋਨ ਤੇ ਸਰ ਦੀ ਗੱਲਬਾਤ ਹੁੰਦੀ ਹੈ ਇਨਸਟਰਕਸ਼ਨ ਸਰ ਸਾਨੂੰ ਦੇ ਰਹੇ ਨੇਗੇ ਤੇ ਰਿਕਵਰ ਕਰਕੇ ਸਰ ਕਾਫੀ ਬੈਟਰ ਹੁੰਦੇ ਨੇ ਹਾਂਜੀ ਇਹ ਰੋਣਾ ਅੰਦਰ ਦਾ ਜੀ ਗੁਰਜੀਤ ਸਿੰਘ ਪਿੰਡ ਹਲੋਰਾ ਤੋਂ ਆਪਣਾ ਅੰਦਰ ਤੇ ਤੁਹਾਨੂੰ ਸਰਬੋਤਮ ਜੀਤ ਬਹੁਤ ਅੱਛੀ ਵੀ ਪ੍ਰਾਪਤ ਕਰਦੇ ਆ ਤੁਸੀਂ ਪਹਿਲੀ ਵਾਰੀ ਬੱਚੇ ਨੂੰ ਛੱਡਣ ਆਇਆ ਹੋ ਕਾਮਰਡ ਦੇ ਤੇ ਅੱਜ ਆ ਕੇ ਲਿਆ ਤੇ ਤੁਸੀਂ ਕਿਸ ਤਰ੍ਹਾਂ ਦੇਖੋ ਅੰਬੈਸ਼ਟਰ ਜੀ ਵੀ ਦੇਖ ਰਿਹਾ ਪਹਿਲਾਂ ਆਉਂਦੀਆਂ ਦੇਖੋ ਟੈਂਪਰੇਚਰ ਚੈੱਕ ਕਰ ਰਹੇ ਨੇ ਤੇ ਦੇਰੋਂ ਸੰਟਾਈਜਰ ਜੋ ਹੱਥ ਦੀ ਸਵਾਰ ਨਹੀਂ ਕੋਹ ਤੋਂ ਪਰੰਧ ਸਾਰੇ ਬੱਚਿਆਂ ਲਈ ਮਾਸਕ ਲਾਏ ਹੋ। ਜਰੂਰ ਸ੍ਰੀ ਖੋਪਰਾਂ ਤੋਂ ਮੈਂ ਬੇਨਤੀ ਇਹ ਹੀ ਕਰੂਗੀ ਸਭ ਨੂੰ ਕੋਲਣਾ ਚਾਹੀਦਾ ਹੈ ਕਿ ਕਰੇ ਬੱਚਿਆਂ ਦੀ ਪੜਾਈ ਖਰਾਬ ਹੁੰਦੀ ਹੈ। ਕਿਉਂਕਿ ਇਹਦੀ ਬਿਮਾਰੀ ਆ। ਇਹ ਪਸਾ ਰੇਵੀ ਬੱਚਿਆਂ ਨੂੰ ਰੱਖਦੇ ਨੇ ਰਿਸ਼ਤੇਦਾਰੀ ਜੀ ਵੀ ਜਾਂਦੇ ਨੇ ਬਾਜ਼ਾਰ ਜੀ ਨੂੰ ਉਸ ਤੋਂ ਵੀ ਲੱਗ ਸਕਦੀ ਹੈ। ਇਹ ਤੋਂ ਤਾਂ ਬ੍ਰਿੱਧਿਆ ਮਿਲਣੀ ਹੈ ਨਾ। ਸੋ ਇਹ ਕਰਕੇ ਕੰਟਰੋਲ ਜ਼ਰੂਰੀ ਹੈ। ਸਾਵਧਾਨ ਰੱਖਣਾ ਕਿਉਂਕਿ ਬਚਾਅ ਤੇ ਬਚਾਅ ਹੈ। ਵਿਚਾਰ ਰੱਖਣਾ ਚਾਹੀਦਾ ਪਰ ਸਕੂਲ ਖੁੱਲਣੇ ਚਾਹੀਦੇ ਜੇ ਬੱਚਿਆਂ ਦਾ ਤਾਂ ਵੀ ਕੋ ਖਰਾਬ ਨਾ ਹੋਵੇ ਮੇਰੀ ਤਾਂ ਇਹੀ ਬੇਨਤੀ ਹੈ ਜੀ ਮੇਰੀ ਬਾਲਗ ਸਰੀਰ ਕਰਾਉਂਦੇ ਸੀਗੇ ਤੇ ਸਕੂਲ ਦੇ ਵਿੱਚ ਆ ਕੇ ਬੱਚੇ ਸਿੱਖਿਆ ਲੈਣਗੇ ਕਿਵੇਂ ਦੇਖਦੇ ਉਸ ਜੀ ਕੋ ਮੈਂ ਕਹਾਂਗਾ ਜਿਹੜੀ ਆਨਲਾਈਨ ਹੁੰਦੀ ਹੈ ਜੀ ਪਹਿਲੇ ਨੰਬਰ ਤੇ ਤਾਂ ਕੁਝ ਤਾਂ ਬੱਚੇ ਵਿਚਾਰੇ ਢੋਲੇ ਵੀ ਨੇ ਕੁਝ ਇਹਨੇ ਸਮਝਦਾਰ ਵੀ ਘੱਟ ਹੁੰਦੇ ਨੇ ਨਾ ਜਦੋਂ ਮਾਂ ਪਿਓ ਰੋੜਾ ਭਰਾ ਹੁੰਦੇ ਨੇ ਉਹ ਕੋਈ ਨਾਟਕ ਦੇਖਣ ਲੱਗ ਕੇ ਕੋਸੋ ਹੋ ਗਿਆ ਨਾ ਕੋਈ ਆ ਉਹਦੇ ਨੇ ਸਰਵਕਾਂ ਨੇ ਕਿਹਾ ਐਨਾ ਫਾਇਦਾ ਨਹੀਂ ਹੈਗਾ ਜਿਹੜੀ ਪੜਾਈ ਸਕੂਲ ਚ ਹੁੰਦੀ ਹੈ ਆਨਲਾਈਨ ਨਹੀਂ ਹੁੰਦੀ ਜਿਹੜੇ ਦਾ ਬੱਚੇ ਸਿਆਣੇ ਨੇ ਵੱਡੇ ਉਹ ਤਾਂ ਸਮਝਦੇ ਨੇ ਜਿਹੜੇ ਛੋਟੇ ਬੱਚੇ ਨੇ ਉਹ ਤਾਂ ਕੋਈ ਆ ਜਿਹੜੇ ਨਾਟਕ ਨੂੰ ਉੱਤੇ ਚੱਲਦੇ ਨੇ ਜਗੇ ਮਾਨੀ ਹੋ ਗਏ ਨੇ ਪੈਸੇ ਜੇ ਮਾਂ ਨੂੰ ਕੋ ਫੋਨ ਇੰਦਰ ਤਾਂ ਪੜਨ ਸੁਖਾਉਂਦਾ ਫਿਰ ਸਹਾਰੂਗਾ ਇਹ ਫੈਸਲਾ ਬਹੁਤ ਵਧੀਆ ਜੀ ਹੋਣਾ ਚਾਹੀਦਾ ਹੈ ਹੋਰ ਖੋਲਣੇ ਚਾਹੀਦੇ ਪਰ ਜਿਹੜਾ ਬਿਮਾਰੀ ਦਾ ਬਚਾਅ ਇਹ ਰੱਖਣ ਦੇ ਹੋਵੇ